ਜੀ ਇਹ ਜੀ ਪੂਰਾ ਮਾਮਲਾ ਜੀ ਮਾਨਜੋਗ ਸ਼੍ਰੀ ਅਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਪੁਲਿਸ ਚਿਲੰਦਰ ਅਤੇ ਬਾਲਾਤਰ ਅਫਸਰਾਂ ਦੀ ਹਦਾਇਤਾਂ ਦੇ ਮਤਾਵਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਰੋਟਕੋ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਸਬਡਿਵੀਜ਼ਨ ਸੈਂਟਰ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਜਿਹੜੀ ਹੈਗੇ ਕੈਂਪੇਨ ਇਹ ਸਟਾਰਟ ਕੀਤੀ ਸੀਗੀ ਤਾਂ ਉਸੇ ਹੀ ਕੈਂਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ 16 8 24 ਨੂੰ ਇੱਕ ਅਹਿਮ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਿ ਇੱਕ ਸਨੇਚਰ ਜਿਹੜਾ ਹੈਗਾ ਵਾ ਐ ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ ਇਹਨੂੰ ਰੌਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ 16 8 ਨੂੰ ਇੱਕ ਸਾਡੇ ਸਨੇਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੇਚ ਕਰ ਲਈ ਸੀਗੀ ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਇਹ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ 1783 ਜਿਹੜੀ ਹੈਗੀ ਆ ਮਿਤੀ 16 8 24 ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ ਤਾਂ ਇਹਦੇ ਵਿੱਚ ਪੁਛਗ੍ਰਿਸ਼ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜੇ ਬਾਲੀ ਮਤਲਬ ਕੋਈ ਸੀਗੀ ਉਹ ਬਾਲੀ ਜਿਹੜੀ ਹੈਗੀ ਆ ਇਹਦੇ ਕੋਲ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਇਸ ਮੋਟਰਸਾਈਕਲ ਤੇ ਇਹਨੇ ਵਾਰਦਾਤ ਕੀਤੀ ਸੀਗੀ ਉਹ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਦੇਖਦੇ ਹਾਂ ਉਹਦਾ ਰਿਮਾਂਟ ਅਸੀਂ ਹਾਸਲ ਕੀਤਾ ਹੈਗਾ ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹ ਪੁੱਛ ਕੇ ਛੇੜੀ ਦਿਓ ਚਲ ਲਈਏ ਸਰ ਇਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਫਿਲਹਾਲ ਇਤੇ ਤੇ ਇਹ ਪਹਿਲਾ ਮੁਕਦਮਾ ਹੀ ਹੈਗਾ ਔਰ ਇਹ ਫਿਲਹਾਲ ਇਥੋਂ ਤੱਕ ਕੌਮ ਤੱਕ ਦੀ ਦੀ ਪੁੱਛ ਕੇ ਛੋਈ ਹੈ ਇਹ ਫਿਲਹਾਲ ਕੱਲਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈ ਵਾ ਈਵਨ ਕਿ ਅਸੀਂ ਕ੍ਰਾਸ ਚੈੱਕ ਵੀ ਕੀਤਾ ਹੈਗਾ ਪਰ ਫਿਲਹਾਲ ਜਿਹੜਾ ਇਹਦਾ ਕੋਈ ਹੋਰ ਕੋਈ ਅਗੇ ਕ੍ਰਿਮੀਨਲ ਕੋਰਟ ਨਹੀਂ ਹੈਗਾ ਇਹ ਪਹਿਲਾ ਮਕਦਮਾ ਹੈ ਦੇ ਦਰਜ ਹੋ ਜਿਹੜਾ 183 ਨੰਬਰ ਦਾ ਫਿਰ ਨੇ ਇੱਕ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਉਸ ਤੋਂ ਇਲਾਵਾ ਜੀ ਹਾਂਜੀ ਇਹ ਹੁਣ ਜਿਹੜੀ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਨੇ ਸਾਡੇ ਐਸ.ਐਚ.ਓ. ਸਾਹਿਬ ਤੇ ਚੌਕੀ ਇੰਚਾਰਜ ਇਹ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਈ ਵਾਰਦਾਤਾਂ ਦਾ ਇਹ ਜਿਹੜੀਆਂ ਮੰਨੀਆਂ ਹੈਗੇ ਵੀ ਸਾਡੀ ਪ੍ਰੋਪਰਲੀ ਅਸੀਂ ਇਹਦਾ ਰਿਪੋਰਟਿੰਗ ਸ਼ਾਫ ਤਰਾਹੀ ਇਹ ਲਿਖਾਂਗੇ ਕਿ ਇਹਨਾਂ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਹੋਈਆਂ